ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ। ਰਾਜਾ ਸਾਂਸੀ ਤੋਂ Canada ਸੁਨਹਿਰੀ ਭਵਿੱਖ ਬਣਾਉਣ ਗਏ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ ਦੌਰਾਨ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਦੱਸ ਦੇਈਏ ਕਿ ਅੰਮ੍ਰਿਤਸਰ ਦੇ ਹਲਕਾ ਰਾਜਾ ਸਾਂਸੀ ਦੇ ਪਿੰਡ ਚਵਿੰਡਾ ਕਲਾਂ ਦੇ ਇੱਕ ਨੌਜਵਾਨ ਦੀ Canada ਵਿੱਚ ਸੜਕ ਦੁਰਘਟਨਾ ਵਿੱਚ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਦੀ ਉਮਰ ਲਗਭਗ 22 ਸਾਲ ਦੇ ਕਰੀਬ ਸੀ ਤੇ ਉਹ ਪਰਿਵਾਰ ਦਾ ਇਕਲੌਤਾ ਪੁੱਤਰ ਤੇ ਦੋ ਭੈਣਾਂ ਦਾ ਭਰਾ ਸੀ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪਿਛਲੇ ਸਾਲ ਹੀ ਨੌਜਵਾਨ ਦੀ ਮਾਂ ਦੀ ਵੀ ਮੌਤ ਹੋਈ ਸੀ, ਜਿਸ ਕਰਕੇ ਪਰਿਵਾਰ ਸਦਮੇ ਵਿੱਚ ਸੀ ਤੇ ਉਸ ਤੋਂ ਬਾਅਦ ਜਦੋਂ ਨੌਜਵਾਨ ਦੀ ਮੌਤ ਦਾ ਸਮਾਚਾਰ ਸਾਹਮਣੇ ਆਇਆ ਤਾਂ ਪਰਿਵਾਰ ਫਿਰ ਗਹਿਰੇ ਸਦਮੇ ਵਿੱਚ ਚਲਾ ਗਿਆ। ਮ੍ਰਿਤਕ ਨੌਜਵਾਨ ਦੀਦਾਰਜੀਤ ਸਿੰਘ ਪੁੱਤਰ ਹੀਰਾ ਸਿੰਘ ਹਲਕਾ ਰਾਜਾ ਸਾਂਸੀ ਦੇ ਪਿੰਡ ਚਵਿੰਡਾ ਕਲਾਂ ਦਾ ਰਹਿਣ ਵਾਲਾ ਸੀ। ਉਹ ਕਰੀਬ 2 ਸਾਲ ਪਹਿਲਾਂ ਹੀ ਵਿਦੇਸ਼ ਗਿਆ ਸੀ ਤੇ ਇਸ ਸੰਬੰਧੀ ਭਰੇ ਮਨ ਨਾਲ ਜਾਣਕਾਰੀ ਦਿੰਦਿਆਂ ਹੀਰਾ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਇਕਲੌਤਾ ਪੁੱਤਰ 2 ਸਾਲ ਪਹਿਲਾਂ Canada ਗਿਆ ਸੀ ਤੇ ਪੜ੍ਹਾਈ ਖਤਮ ਹੋਣ ਤੋਂ ਬਾਅਦ ਉਸ ਨੂੰ ਵਰਕ ਪਰਮਿਟ ਮਿਲਿਆ ਸੀ। ਉਹਨਾਂ ਕਿਹਾ ਕਿ ਬੀਤੇ ਦਿਨੀ ਉਹ ਬਰੈਂਪਟਨ ਤੋਂ ਕਾਰ ਵਿੱਚ ਸਵਾਰ ਹੋ ਕੇ ਕੰਮ ਤੇ ਜਾ ਰਿਹਾ ਸੀ ਤੇ ਸਾਹਮਣੇ ਤੋਂ ਆ ਰਹੇ ਟਰਾਲੇ ਨਾਲ ਕਾਰ ਦੀ ਟੱਕਰ ਹੋ ਗਈ ਤੇ ਦੀਦਾਰਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਇਸ ਦੁਰਘਟਨਾ ਵਿੱਚ ਉਸ ਦੇ ਨਾਲ ਇੱਕ ਗੁਜਰਾਤ ਦੀ ਕੁੜੀ ਸੀ ਤੇ ਇੱਕ ਮਹਾਰਾਸ਼ਟਰਾ ਦਾ ਮੁੰਡਾ ਵੀ ਸੀ, ਜਿਨ੍ਹਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਹੁਣ ਪੀੜਿਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉੱਥੇ ਹੀ ਪੀੜਿਤ ਪਰਿਵਾਰ ਨੇ NRI ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਹੋਰਨਾਂ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਪੁੱਤਰ ਦੀ ਮ੍ਰਿਤਕ ਦੇਹ ਨੂੰ ਵਾਪਸ ਪੰਜਾਬ ਲਿਆਉਣ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ।
ਹਾਂਜੀ, ਬਹੁਤ ਧੱਕਾ ਹੋਇਆ। ਕੱਲਾ ਕੱਲਾ ਮਾਪਿਆਂ ਦਾ ਪੁੱਤ, 22-23 ਸਾਲ ਉਮਰ।
ਬਹੁਤਾ ਰੱਬ ਨੇ ਮਾੜਾ ਕੀਤਾ ਵਾ।
2 ਸਾਲ ਹੋਏ ਗਏ ਨੂੰ, ਐਕਸੀਡੈਂਟ ਹੋ ਗਿਆ ਤੇ ਸਾਡੀ ਦਰਾਣੀ ਵੀ ਮੁੱਕ ਗਈ ਪਹਿਲਾਂ, ਉਹਨੂੰ ਸਾਲ ਨਹੀਂ ਹੋਇਆ ਜੀ।
ਹਾਂ, ਪਹਿਲੋਂ ਪੱਲੇ ਛਡਾ ਗਈ ਆ, ਮੁੱਕ ਗਈ ਆ।
ਇਹਦੇ ਹੋਰ ਭੈਣ ਭਰਾ ਕਿੰਨੇ?
ਕਿੰਨੇ ਭੈਣ ਭਰਾ ਨੇ ਦੋਨੋਂ?
ਦੋ ਭੈਣਾਂ, ਇੱਕ ਭਰਾ ਛੋਟਾ ਦੋਵਾਂ ਤੋਂ।
ਤੇ ਦੂਜੀ ਭੈਣ ਵੀ Canada 'ਚ ਸੀ ਨਾਲ?
ਹਾਂਜੀ, ਉਹ ਵੱਡੀ Canada, ਨਿੱਕੀ ਇੱਥੇ ਆ।
ਹਾਂਜੀ, ਵੱਡੀ Canada ਹੀ।
ਬਹੁਤ ਧੱਕਾ ਹੋਇਆ ਸਾਡੇ ਦਿਓਰ ਨਾਲ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਇਨਸਾਫ ਚਾਹੀਦਾ।
ਇਹ ਕਾਹਤੇ ਜਾ ਰਿਹਾ ਸੀ, ਕੋਈ ਪਤਾ ਲੱਗਾ?
ਹਾਂਜੀ, ਗੱਡੀ 'ਤੇ ਸੀ।
ਅੱਛਾ।
ਹਾਂ, ਕੰਮ ਤੇ ਜਾਣ ਡਏ, ਟਰੱਕ ਵੱਜਾ ਵਿੱਚ।
ਕਾਹਦੇ ਨਾਲ ਟਕਰਾਈ ਗੱਡੀ?
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਗਿਆ ਨੂੰ?
ਇਹਨੂੰ ਅਜੇ ਅਪ੍ਰੈਲ 'ਚ 2 ਸਾਲ ਹੋਣੇ।
ਕਿੰਨੀ ਕੁ ਉਮਰ ਕਿੰਨੀ ਕੁ ਦਾ?
22-23 ਸਾਲ। ਹਾਂਜੀ।
ਮੰਦਭਾਗੀ ਘਟਨਾ ਵਾਪਰੀ, ਕੀ ਮਸਲਾ?
ਉਹਦਾ ਬੱਚੇ ਪੜ੍ਹਾਈ ਬੇਸ 'ਤੇ ਗਏ ਸੀ, ਪੜ੍ਹਾਈ ਪੂਰੀ ਹੋ ਗਈ ਸੀ ਅਤੇ ਵਰਕ ਪਰਮਿਟ 'ਤੇ ਆ ਗਏ ਸੀ ਅਤੇ ਕੰਮ 'ਤੇ ਜਾ ਰਹੇ ਸੀ।
ਹਾਂਜੀ। ਅੱਛਾ ਜੀ, ਕੀ ਨਾਂ ਸੀ ਉਹਦਾ?
ਮੇਰਾ ਇਹ ਦੀਦਾਰਜੀਤ ਸਿੰਘ ਹੈ ਜੀ।
ਅੱਛਾ ਜੀ, ਕਿੰਨੀ ਕੁ ਉਮਰ ਸੀ?
ਬੇਟੇ ਦਾ 21 ਕੁ ਸਾਲ ਦੇ ਆਸ-ਪਾਸ ਸੀ।
ਅੱਛਾ ਜੀ, ਵਿਆਹ ਕੇ ਕੁਆਰਾ ਹੈ?
ਹਾਂਜੀ। ਨਹੀਂ, ਕੁਆਰੇ ਜੀ।
ਹਾਂਜੀ ਹਾਂਜੀ।
ਅਤੇ ਮੇਰੇ ਤਿੰਨ ਬੱਚੇ ਨੇ, ਦੋ ਗੁੱਡੀਆਂ, ਇੱਕ ਕਾਕਾ ਆ,
ਕਿੰਨੇ ਬੱਚੇ ਤੁਹਾਡੇ?
ਹਾਂਜੀ।
ਜਿਹਦੀ ਡੈਥ ਹੋ ਚੁੱਕੀ ਕਾਕੇ ਦੀ।
ਇਹ ਕਿੰਨਾ ਚਿਰ ਹੋ ਗਿਆ ਗਿਆ ਨੂੰ?
ਗਏ ਨੂੰ ਕਰੀਬ 2 ਸਾਲ ਹੋ ਗਏ ਨੇ। ਹੋ ਚੱਲੇ।
ਅੱਛਾ ਜੀ, ਵਰਕ ਪਰਮਿਟ ਮਿਲ ਗਿਆ?
ਹਾਂਜੀ, ਵਰਕ ਪਰਮਿਟ ਹੋ ਗਿਆ, ਔਨਲਾਈਨ ਹੋ ਗਿਆ ਸੀ।
ਕਿੰਨਾ ਕੁ ਟਾਈਮ ਹੋ ਗਿਆ ਜੀ?
ਹਾਂਜੀ, ਪੜ੍ਹਾਈ ਬੇਸ 'ਤੇ ਗਏ ਨੇ।
ਵਰਕ ਪਰਮਿਟ ਮਿਲੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹ ਨਹੀਂ, ਹਾਲੇ ਅਪਲਾਈ ਕੀਤਾ, ਔਨਲਾਈਨ ਹੋਇਆ ਸੀ।
ਅੱਛਾ ਜੀ।
ਹਾਂਜੀ, ਔਨਲਾਈਨ ਹੋ ਗਿਆ ਸੀ।
ਤੇ ਕੰਮ 'ਤੇ ਜਾ ਰਿਹਾ ਸੀ?
ਕੰਮ 'ਤੇ ਜਾ ਰਿਹਾ ਸੀ ਸੁਬਾਹ 6 ਕੁ ਵਜੇ ਦੇ ਉੱਧਰ ਦੇ ਹਿਸਾਬ ਦੇ ਨਾਲ।
ਹਾਂਜੀ ਹਾਂਜੀ।
ਅਤੇ ਗੱਡੀ ਜਿਹੜੀ ਉਹ ਕੋਈ ਓਵਰਟੇਕ ਕਰਨ ਲੱਗੇ ਸੀ, ਅੱਗੋਂ ਟਰਾਲਾ ਆ ਗਿਆ, ਟਰੱਕ ਆ ਗਿਆ, ਉਹਦੇ ਵਿੱਚ ਗੱਡੀ ਜਿਹੜੀ ਟਕਰਾਉਣ ਕਰਕੇ ਅਤੇ ਤਿੰਨ ਜਿਹੜੇ ਸੀ, ਤਿੰਨਾਂ ਦੀ ਮੌਤ ਹੋ ਗਈ ਮੌਕੇ 'ਤੇ।
ਤੇ ਉਹ ਬਾਕੀ ਕਿੱਥੋਂ ਦੇ ਵਾਲੇ ਦੋ ਜਣੇ?
ਇਹ ਕੁੜੀ ਜੀ ਇੱਕ ਨਾਲ ਉਹ ਗੁਜਰਾਤ ਦੀ ਆ ਅਤੇ ਮੁੰਡਾ ਬੰਬੇ ਦਾ ਆ।
ਹਾਂਜੀ।
ਜਿਹੜਾ ਤਿੰਨਾਂ ਦੀ ਮੌਕੇ 'ਤੇ ਮੌਤ ਹੋ ਗਈ।
ਅੱਛਾ ਜੀ, ਮੌਕੇ 'ਤੇ ਮੌਤ ਹੋ ਗਈ?
ਜਿਹੜਾ ਬੰਬੇ ਵਾਲਾ ਉਹਦੀ ਗੱਡੀ ਸੀ ਅਤੇ ਉਹੀ ਚਲਾ ਰਿਹਾ ਸੀ।
ਅੱਛਾ ਜੀ, ਤੇ ਉਹਨਾਂ ਦੀ ਲਾਸ਼ ਜੀ ਕੋਈ ਕਦੋਂ ਘਰ ਪਤਾ?
ਲਾਸ਼ ਇੱਕ ਤਾਂ ਧਾਰੀਵਾਲ ਸਾਹਿਬ ਜੀ ਨੂੰ ਬੇਨਤੀ ਕੀਤੀ ਆ ਅਤੇ ਉਹਨਾਂ ਨੇ ਵੀ ਕਰ ਰਹੇ ਨੇ, ਕਹਿੰਦੇ ਤਾਂ ਅੱਗੇ ਮਨੋਂ ਤੁਹਾਨੂੰ ਮਤਲਬ ਕਿ ਕਰਾਂਗੇ।
ਹਾਂਜੀ।
ਅਤੇ ਬਾਕੀ ਉੱਧਰ ਦੇ ਬੱਚੇ ਵੀ ਕੁਛ ਡਏ ਨੇ ਕਰਨ ਵੀ ਸ਼ਾਇਦ ਕੋਈ ਹੀਲਾ ਵਸੀਲਾ ਕਰਕੇ ਅਤੇ ਜਿਹੜੀ ਲਾਸ਼ ਉਹ ਇੰਡੀਆ ਲੈ ਕੇ ਆਉਣਗੇ।
ਤੁਹਾਡੀ ਬੇਟੀ ਵੀ ਤੁਹਾਡੀ ਬਾਹਰ ਹੀ ਹੈ?
ਹਾਂਜੀ, ਮੇਰੀ ਵੱਡੀ ਬੇਟੀ ਬਾਹਰ ਆ, ਇਕੱਠੇ ਦੋਨੋਂ ਭੈਣ ਭਰਾ ਇਕੱਠੇ ਰਹਿੰਦੇ ਸੀ। ਉਹ ਵੀ ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਆ। ਉਹਨੂੰ ਮੈਂ ਅੱਜ ਜਿਹੜੀ ਟਿਕਟ ਕਰਾ ਦੇਣ ਲੱਗਾ ਅਤੇ ਇੱਥੇ ਇੰਡੀਆ ਮੰਗਵਾਉਣ ਲੱਗਾ ਉਹਨੂੰ।